ਜੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀ ਹੈ ਸੂਲਿਤ ਯਤਪੀਕਾਂ ਨੇ ਚਾਹੂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਰੋੜਾ ਭਾਰੀਆਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੰਜੀਤ ਸੰਮਾਨੀ ਸਾਹਿਬ ਜਿਨ੍ਹਾਂ ਦੇ ਪਿਆਰ ਸਦਕਾ ਅਤੇ ਉਹਨਾਂ ਦੀ ਸੁਗਨ ਸੋਚ ਦੇ ਸਦਕਾ ਪਾਟ ਬਰਾਦਰੀ ਜਿਹੜੀ ਸੋਚੇ ਪੰਜਾਬ ਦੇ ਵਿੱਚ ਨਹੀਂ ਪੂਰੇ ਇੰਡੀਆ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਰਹਿੰਦੀ ਹੈ ਤੇ ਰਾਜਨੀਤਿਕ ਪਾਰਟੀਆਂ ਵੱਲੋਂ ਅਣਗੌਲਿਆ ਗਿਆ ਸੀ। ਤੇ ਬਹੁਤ ਵੱਡਾ ਜਿਹੜਾ ਹਿੱਸਾ ਹੈ ਬਹੁਤ ਵੱਡਾ ਨਹੀਂ ਤਕਰੀਬਨ 100% ਜਿਹੜਾ ਸਾਡਾ ਹਿੱਸਾ ਹੈ ਸੋ ਸਿੱਖੀ ਦੇ ਆਧਾਰ 'ਉਲਾ ਹਿੱਸਾ ਜੀ ਕੋਈ ਇਸੇ ਕਰਕੇ ਪਾਰ ਦੀ ਸਮੁੱਚੀ ਪਾਟ ਬਰਾਦੀ ਦਾ ਹੀ ਫੈਸਲਾ ਸੀ ਵੀ ਸਾਰੀ ਜਿਹੜੀ ਪਾਰਟੇ ਪਾਰਟੀ ਦੇ ਨਾਲ ਆਪਾਂ ਜੁੜ ਕੇ ਆਪਣਾ ਇੱਕ ਵੱਖਰਾ ਜਿਹੜਾ ਵਿੰਗ ਹੈ ਉਹ ਬਣਿਆ ਬਣੇਗਾ ਸੋ ਪਾਰਟੀ ਪ੍ਰਧਾਨ ਵੱਲੋਂ ਵੀ ਫੈਸਲਾ ਲਿਆ ਜਾ ਚੁੱਕਿਆ ਹੈ ਵੀ ਪਾਟ ਬਰਾਦਰੀ ਦਾ ਜਿਹੜਾ ਕੌਮੀ ਵਿੰਗ ਹੈ ਉਹ ਬਣਿਆ ਬਣੇਗਾ ਜਿਹਦੀ ਕਾਰੀ ਦੇ ਵਿੱਚ ਲੰਮੇ ਸਮੇਂ ਤੋਂ ਜਿਹੜੀ ਸੇਵਾ ਨਿਭਾ ਰਹੇ ਨੇ ਸਰਦਾਰ ਸੁਜੀਤ ਸਿੰਘ ਵੀ ਸਮਾਣੀ ਤੋਂ ਫੇਕੇਦਾਰ ਸਾਹਿਬ ਉਸ ਤੋਂ ਬਾਅਦ ਸਰਦਾਰ ਸਰਵਿਸਿੰਘ ਜੀ ਲਾਗੀ ਸਾਡੇ ਨਾਲ ਜਿਹੜਾ ਜਿਹੜਾ ਯੂਥ ਪ੍ਰਧਾਨ ਵੀ ਨੇ ਇਹਦਾ ਕਿ ਸਰਦਾਰ ਕਰਮਜੀਤ ਸਿੰਘ ਦੀ ਖਾਲਸਾ ਤੇ ਹੋਰ ਵੀ ਵੱਖ-ਵੱਖ ਸ਼ਹਿਰਾਂ ਤੋਂ ਸਾਡੇ ਨਾਲ ਜਿਹੜੇ ਜੁੜੇ ਹੋਏ ਨੇ ਇੱਕ ਸਾਡੇ ਸਰਦਾਰ ਜਗਮੋਹਨ ਸਿੰਘ ਜੀ ਸਰਦਾਰ ਕਲਦੀਪ ਸਿੰਘ ਬਾਬਾ ਜੀ ਨਿੱਕਾ ਜੀ ਸਰਦਾਰ ਬਲਬੀਰ ਸਿੰਘ ਜੀ ਸਾਰੇ ਜਿਹੜੇ ਸਾਡੇ ਨਾਲ ਜੁੜ ਕੇ ਸਾਰੀ ਸਾਡੀ ਜਿਹੜੀ ਕੌਮ ਦਾ ਇਹ ਫੈਸਲਾ ਹੈ ਵੀ ਆਪਾਂ ਇਸ ਵਾਰੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਮੌਜੂਦ ਕਰੀਏ ਤਾਂ ਕਿ ਜਿਹੜਾ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਦਾ ਸਿਧਾਂਤ ਹੈ ਮੀਰੀ ਪੀਰੀ ਦਾ ਉਹ ਸੰਗਤਾਂ ਤੇ ਚੱਲਦੇ ਸਾਡੀ ਕੌਮ ਵੀ ਜਿਹੜੀ ਹੈ ਉਹ ਰਾਜਨੀਤਕ ਤੌਰ ਤੇ ਮਜ਼ਬੂਤ ਹੋ ਸਕੀ। ਅੱਜ ਦੀ ਬਸਿਤ ਖਾਣਾ ਸ਼ਹਿਰ ਵਿੱਚ ਹੀ ਸਾਰੇ ਗੰਨੇ ਮੀਟੀਆਂ ਦਾ ਦੌਰ ਚੱਲ ਰਿਹਾ ਹੈ। ਜਿ세ਦਾਰ ਮਨਕੋਨ ਸਿੰਘ ਪਟਾਰੋਪੁਰ ਸਾਹਿਬ ਜ਼ਿਲ੍ਹਾ ਪ੍ਰਧਾਨ ਸ਼ਹਿਰ ਸ਼੍ਰੀਮਣੀ ਕਾਲੂ ਗੱਲ ਕੋਈ ਆਪਣੇ ਸਰਜੀਤ ਸਿੰਘ ਲਾਭੀ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਸ਼੍ਰੀ ਗੀਤ ਕਾਲੂ ਗੱਲ ਹੋਰ ਸਾਰੇ ਵਿਸ਼ੇ ਤੇ ਫੌਦੇ ਸਰਕਲ ਪ੍ਰਧਾਨ ਸਾਹਿਬਾਨ ਅੱਜ ਇਹ ਇਤਿਹਾਸਿਕ ਹੈ ਕਿ 20 ਲੱਖ ਤੋਂ 2000 ਦੀ ਭਾਗਾਂ ਸਾਂ ਔਰ ਦਾ ਹਰ ਸ਼ਹਿਰ ਨੂੰ ਕਰਨ ਜਾਣ ਵੱਲੋਂ ਉਹ ਬਾਬਾ ਬਕਾਓ ਯਾਤਰਾ ਇੱਕ ਕੀਤੇਦਾਰੀਆਂ ਨੇ ਇੱਕ ਬਸੀ ਪਸੰਦ ਆ ਰੱਖਦੇ ਵਿੱਚ ਇਹ ਯਾਤਰਾ ਜਿਹੜੀ ਹੈ 8 ਪੈ ਦਿਨ ਫੌਬਾ ਤੋਂ ਚੁਰੇ ਆ ਰਹੀ ਹੈ ਉਹ ਉਸ ਦੀ ਪਿਆਰੇ ਨੂੰ ਨਹੀਂ ਆਏ ਬੀਟੀ ਨਾਲ ਕੀਤੇਦਾਰੀਆਂ ਨੇ ਜਿਹੜੀ ਵਿੱਚ ਥਾਰੀਲੀ ਦੁਸ਼ਮ ਦੇ ਵਿੱਚ ਇਹ ਪਿੰਗਾਂ ਦੇ ਮੁੱਖੋ ਵਿਸ਼ਾ ਪਸੂ ਦੇਖਿਆ ਮੈਦਾਨਾਂ ਦੇ ਵਿੱਚ ਪੂਰਾ ਸ਼ੌਂਕ ਹੈ ਔਰ ਪੂਰੇ ਦੇਸ਼ ਦੇ ਨਾਲ ਯਾਤਰਾ ਦੇ ਵਿੱਚ ਸ਼ਾਮਲ ਹੋਣਗੇ ਔਰ ਇਹ ਯਾਤਰਾ ਦਾ ਜਿਹੜਾ ਰੂਟ ਹੈ ਉਹ ਬਸੀ ਪਸੰਦ ਨੇ ਤੋਂ ਸੰਗ ਰੇਲਗੱਡੀ ਹੋਏ ਕਮਾਣੇ ਕਮਾਣੇ ਤੋਂ ਫਰਮਾਂ ਜਿਹੜਾ ਦਿਖਾਣਾ ਅੰਚ ਹੈ ਮੈਕਸਮ ਜੀ ਫਰਮਾ ਰੂਟ ਹੈ ਯਕਾ ਦਾ ਤੇ ਆਪ ਵੀ ਬੜੇ ਕੁੱਛ ਪਤਾਹੀ ਚਾਲੂ ਪਿਆ ਲੋਡਵਾਵਾਂ ਨੇ ਜੀਜੀਆ ਨੇ ਕੁੜੇ ਹੈ ਉਹ ਜੋਇਨਿੰਗ ਵੀ ਕੀਤੀ ਹੈ ਇਹ ਸਭ ਇਹਨਾਂ ਦੀ ਬਹੁਤ ਵੱਡਾ ਕਾ ਹੁਣ ਹੋਣਾ ਹੈ ਔਰ ਦੇ ਪਾਰਟ ਨੇ ਫੈਸਲੇ ਨੇ ਹੈ ਉਹਨਾਂ ਫੈਸਲਾ ਤੇ ਜਿਹੜਾ ਹੈ ਫੁੱਲ ਪਲੈਨ ਹੋਏ ਉਹਨਾਂ ਨੇ ਫੈਸਲੇ ਵੀ ਸ਼ੋਭਾ ਕਰਦੇ ਹੋਏ ਲੋਡਵਾਵਾਂ ਨੇ ਜੀਜੀਆ ਨੇ ਔਰ ਬਿਲਕੁਲ ਗੁਜਾਰੀ ਕਿਹ ਹੈ ਉਹ ਨਹੀਂ ਉਸ ਤੋਂ ਮੈਂ ਸੰਗਤ ਹੈ ਕਿ ਮੂਰਤ ਕਾਲੀਬੱਬ ਪ੍ਰਭਾਨ ਸਾਹਿਬ ਦੀ ਲਾਭੀ ਔਰ ਦਸਪੂਤਰ ਸਿੰਘ ਜਿੰਨਾ ਵੱਡਾ ਵੱਡਾ ਯੋਗਦਾਨ ਹੈ ਪਹਿਲਾ ਫਾਰਿਆਂ ਦਾ ਤੁਹਾਨੂੰ ਬੱਦੀ ਦੀਆਂ ਔਰ ਬਸੇ ਫਰੇ ਹਲਕੇ ਦੀ ਸੰਗਤ ਨੂੰ ਮੈਂ ਵੀ ਕਰਦਾ ਕਿ ਬੱਬੂ ਜੀ ਦੀ ਪੂਰੀ ਜਵਨ ਸ਼ੋਲ ਬਣ ਆ ਇਸ ਯਾਤਰਾ ਦੇ ਵਿੱਚ ਮੂਲਿਆਤ ਕੀਤੀ ਜਾਵੇ ਜਿਖੋ ਗਿਲਾ ਫਾਮੀਾ ਪੰਜਾਬ ਦੇ ਜਿੱਤੇ ਹਿਆਤ ਸਿੰਘ ਦੀ ਬਾਦਲ ਸਾਹਿਬ ਉਹ ਹੈ ਪੰਜਾਬ ਦੇ ਪਿਆਰੇ ਯਾਤਰਾ ਕਰਦੇ ख ट्रजारा गिनतीसाइक हजारा बन गया जो डबरा जी कुछ तैयारी नहीं एक जो तो पार्टी ने फैसला किया कि असूल खड़े हाँ जीडी पार्टी किसानों के निकली जीडी पार्टी मंदा के ਜੀਡੀ ਪਾਰਟੀ ਪੰਜਾਬ ਦੀਆਂ ਸੰਥ ਮੰਡੀਆਂ ਦੇ ਨਾਲ ਨਿਕਲੀ ਅਸੀਂ ਉਹਦੇ ਨਾਲ ਸਾਡਾ ਕੋਈ ਨਹੀਂ ਇਹ ਸਵਾਲ ਵੀ ਇੱਕ ਬਹੁਤ ਵੱਡਾ ਹੈ ਇਹ ਮਿਲਿਆ ਜਿਹੜਾ ਸਵਾਲ ਸੁਖਵੀਰ ਸਿੰਘ ਦੀ ਬਾਦਲ ਸਾਹਿਬ ਦੀ ਗਵਾਈ ਦੇ ਵਿੱਚ ਉਹ ਪਾਕਿ ਉਹਨੇ ਫੈਸਲਾ ਕੀਤਾ ਹੈ ਇਹਦੇ ਨਾਲ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਇੱਕ ਬਹੁਤ ਵੱਡਾ ਅਸਾਜ ਆ ਗਿਆ ਮੈਂ ਤੇ ਵੀਡੀਓ ਪਾ ਦਿਗਾ ਨਹੀਂ ਮੈਂ ਇਹ ਫੋਨ ਦਾ ਫੋਨ ਮੈਂ ਨਹੀਂ ਕਹਿਣਾ ਕਿ ਕਿਉਂ ਕਰਨਾ ਹੈ ਕੀ ਉਹ ਦੱਸ ਰਿਹਾ ਉਹ ਦੇਖੋ ਜੀ ਸਰ ਪਾਰਟੀਆਂ ਨੂੰ ਛੱਡ ਕੇ ਕਾਂਗਰਸ ਨੂੰ ਛੱਡ ਕੇ ਆਪ ਜਾ ਰਹੇ ਆ ਤੇ ਆਪ ਵਾਲੇ ਕਾਂਗਰਸ ਜਾ ਰਹੇ ਹੋ ਕੀ ਕਹਿਣਾ ਚਾਹੂਗਾ देखो ये मैं ये ਦੱਸਦਾ ਵੀ ਕਿਉਂਕਿ ਆਧਾਰ ਹੀ ਹੋ ਗਈਆਂ ਨੇ ਜਦੋਂ ਐਮਐਮਏ ਐਮਪੀ ਛੱਡਦੇ ਵਰਕਰ ਪਰ ਛੱਡਦੀ ਆ ਫਿਰ ਦੇਖਦੇ ਵੀ ਕੁਝ ਨਾ ਹੋ ਰਿਹਾ ਤੇ ਉਹ ਕੋਈ ਟਾਈਮ ਖੜੇ ਐ ਐਮਪੀ ਛੱਡ ਰਹੇ ਸੀ ਕੋਈ ਐਮਐਮਏ ਛੱਡ ਫੌਕਟਾਂ ਦੇ ਨਾਲ ਛੱਡ ਕੇ ਜਾ ਰਹੇ ਆ ਇਹ ਸਪੂਨਾ ਨਹੀਂ ਖੜੇ ਪਿਆ ਹੈ ਅਨੇਕਿਤ ਗੱਲਾਂ ਹੋਣਗੀਆਂ ਆ ਦੇਖੋ ਕਿੰਨੇ 40 ਪੁਆ ਗੋਦਵਾਲ ਔਰ ਦੂਜੀਆ ਇਹਨਾਂ ਨੇ ਟੈਨ ਨਹੀਂ ਕੀਤੀ ਆ ਸ਼੍ਰੋਮਣੀ ਕਾਲੀ ਦਾ ਜਿੰਦੂ ਜੇਮ ਜੀ ਰਤੋ ਕੇ ਲੋਕ ਸੋਚਦੇ ਰਿਹਾ ਕਿ ਸ਼੍ਰੋਮਣੀ ਕਾਲੀ ਦਾ ਲਿਕੋ ਇੱਕ ਪਾਰਟੀ ਹੈ ਜਿਹੜੀ ਖੇਤਰੀ ਪਾਰਟੀ ਹੈ ਜਿਹੜੀ ਪੰਜਾਬ ਦੇ ਲੋਕਾਂ ਦੀ ਰਾਖੀ ਕਰਦੀ ਹੈ ਉਹ ਫੌਸਟ ਵੀ ਕਰਦਾ ਅਸੀਂ ਪੰਜਾਬ ਦੇ ਹਿੱਤਾਂ ਦੇ ਲੈ ਆਏ ਅਸੀਂ ਪੰਜਾਬ ਦੇ ਪੈਸੇ ਦੇ ਲੈ ਆਏ ਅਸੀਂ ਖਾਣੇ ਦੇ ਲੈ ਆਏ ਪੰਜਾਬ ਦੇ ਲੈ ਆਏ ਇਸ ਕਰਕੇ ਲੋਕ ਜਿਹੜੇ ਬਹਿਨੇ ਫਾਸਲੇ ਤੇ ਬਹਿਲ ਕਰ ਰਹੇ ਨੇ ਸਾਡੇ ਦਾ ਬੀਬੀਆਂ ਪਾਉਂਦੇ ਨੇ ਛੱਡ ਕੇ ਆਲੇ ਹੋਜਿਕਾ ਖਾਤਸਾ ਹੈ ਇੰਦੀ ਕੀ ਫਟੇ ਅੱਜ ਜਿਹੜੇ ਇਸ ਮੇਟ ਨਹੀਂ ਅੱਜ ਦਾ ਸਵੇਰ ਦੇ ਹੀ ਕਰੀਏ ਸਾਡੀ ਸ਼ਹਿਰ ਦੇ ਵਿੱਚ 7-8 ਮੀਟਿੰਗਾਂ ਜੀਨਸਾਲ ਦੀ ਰਹਿਤਾਈ ਇਹ ਕੱਤੀ ਕੀਤੀ ਹੈ ਕਿ ਹਰ ਮੀਟਿੰਗ ਦੇ ਵਿੱਚ ਕਿਤੇ 20 ਕਿਤੇ 20 ਕਿਤੇ 40 ਬੰਦੇ ਦੂਜੀਆ ਬਾਤ ਵੀ ਸਾਡੇ ਤੇ ਸਾਡੀ 파ਟੀ ਦੇ ਜਸ਼ਨ ਰੋ ਰਹੇ ਆ ਉਹਦਾ ਸਿਰਫ ਅਸੀਂ ਇਹ ਹੀ ਕਹਿੰਦੇ ਆ ਕਿ ਜਿਹੜਾ ਸਾਡੇ 파ਟੀ ਪ੍ਰਧਾਨ ਸੁਖਵੀਰ ਸਿੰਘ ਜੀ ਬਾਦਲ ਸਾਹਿਬ ਨੇ ਉਹਦੇ ਉਹਨਾਂ ਦੀ ਸੋਰ ਕਮੇਟੀ ਨੇ ਜਿਹੜਾ ਫੈਸਲਾ ਲਿਆ ਪੰਜਾਬੀਆਂ ਦਾ ਖਰਮ ਦਾ ਬਲਦੀ ਸਿੰਘਾਂ ਦਾ ਖਰਮ ਦਾ ਇਹ ਫੈਸਲਾ ਲੋਕਾਂ ਦੇ ਵਿੱਚ ਬੜਾ ਉਦਸ਼ਾਏ ਚੀਜ਼ ਤੱਕ ਜੋ ਇਹ ਦਲੀਆ ਕਾਂਗਰਸ ਕੋਤਨ ਸਾਹਿਬ ਦੀ ਹੈ ਇਹ ਹੀ ਪੰਜਾਬ ਦੀਆਂ ਮੰਗਾਂ ਨੂੰ ਅੱਗੇ ਲਿਆ ਰਹੀ ਦਈ ਹੈ ਬਾਕੀ ਕੋਈ 파ਟੀ ਨਹੀਂ ਜਾ ਸਕਦੀ ਕੱਲ ਸਾਡੀ ਮੀਟਿੰਗ ਵੀ ਸਿੱਗੀ ਲੋਕ ਸਭਾ ਹਲਕਾ ਫਟੇਗੜ ਸਾਹਿਬ ਦੀ ਉਹਦੇ ਵਿੱਚ ਵੀ ਪਾਰਟੀ ਪ੍ਰਧਾਨ ਜੀ ਨੇ ਖਾਡੇ ਨੇ ਸਾਰਿਆਂ ਦੇ ਸਾਹਮਣੇ ਜੀ ਤੈਨੂੰ ਤਾਂ ਵੀ ਕਦੇ ਵੀ ਸਾਡੀ ਜੀ ਇੱਕਤਾ ਨੂੰ ਉਹਦੇ ਸਿਰ ਤੋਂ ਸਿਰਪਾਠੀ ਪੰਜਾਬ ਦੇ ਵਿੱਚ ਤੇ ਜਿਹੜੇ ਦਾ ਦੇ ਜਾਂ ਕੋਈ ਵੀ ਵਰਗੇ ਦੇ ਉਹਨਾਂ ਨੂੰ ਅਸੀਂ ਤਹੰਦੇ ਜਾ ਕਿ ਇਹ ਤਾਂ ਇਹ ਜਿਹੜੇ ਪਾਰਟੀਆਂ ਹੁਣ ਆਪਾਂ ਨੂੰ ਸਾਰੇ ਨੂੰ ਤੱਕਾ ਕਿ ਵਿੱਚ 90% ਵੋਟ ਛਾੜੂ ਨੂੰ ਪਈ ਹੈ ਤੇ ਇਹ ਵੀ ਇਹ ਲੋਕ ਹੈ ਡੂਟਰੇ ਅਸੀਂ ਇਹ ਨਹੀਂ ਕਹਿੰਦੇ ਇਹ ਗਲਤ ਤੇ ਪਰ ਇਸ ਟਾਈਮ ਮਾਹੌਲੇ ਇਦਾਂ ਦਾ ਹੈ ਸਿੱਧਾ ਵੀ ਜਿਹੜੇ ਸਾਰੇ ਬਦਲਾ ਬਦਲਾ ਦੇ ਨਾਲ ਸੋਕੇ ਪਰ ਜੇ ਪਿੱਛੇ ਆ ਉਹਨਾਂ ਨੇ ਜਿਹੜੇ ਲਾਰੇ ਲਾਏਗੇ ਸਿੱਦੇ ਨੌਕਰੀਆਂ ਦਵਾਗੇ ਘਰ ਘਰ ਹਜ਼ਾਰ ਰੁਪਏ ਦਵਾਗੇ ਉਹ ਸਾਰੀਆਂ ਗੱਲਾਂ ਉਹਨੇ ਝੂਠੀਆਂ ਲਿੱਖੀਆਂ ਤੇ ਨਾ ਉਹ ਜਵਾਨਾਂ ਨੇ ਦੇਖਿਆ ਵੀ ਸਾਡੀ ਬਾਤ ਹੈ ਸਿਰਫ ਕੋ ਗੁਰੂ ਅਕਾਲੀ ਦੇ ਨੇ ਫਰ ਸਕਦਾ ਕਿਉਂਕਿ ਜਿੰਮੀਆਂ ਸਕੀਮਾਂ ਪਹਿਲਾਂ ਉਕਮੀਆ ਫਾਰਿਆ ਹੋ ਅਕਾਲੀ ਜਲਦੀ ਸਰਕਾਰ ਦੇ ਵਿੱਚ ਉੱਤਰੀ ਗਿਆ ਇਸ ਕਰਕੇ ਜਿਹੜੇ ਲੋਕ ਆ ਗਏ ਸਮਝ ਗਏ ਕਿ ਅਕਾਲੀ ਜਨ ਦੇ ਨਾਲ ਬਹੁਤੇ ਨਾਲ ਮੁੱਦੇ ਲੱਗੇ